ਹਾਂਜੀ ਬਾਈ ਜੀ, ਜਿਹੜੀ ਕੱਲ੍ਹ ਕੋਠਾ ਗੁਰੂ ਵਿਖੇ ਕਬੂਤਰਬਾਜ਼ੀ ਚੱਲ ਰਹੀ ਸੀ ਤੇ ਉਹਨਾਂ ਨੂੰ ਅੱਜ ਇਨਾਮ ਆ ਜਿਹੜੇ ਉਹ ਵੰਡੇ ਜਾ ਰਹੇ ਆ। 10 ਕਬੂਤਰਾਂ ਜਿਹੜੇ ਸੀਗੇ, ਉਹ ਕਬੂਤਰ ਯਾਨੀ ਕਿ ਬੈਠੇ ਨਹੀਂ ਸੀ ਤੇ 10ਾਂ ਦੀ ਸਾਂਝੀ ਹੋਈ ਸੀ ਤੇ ਉਹ ਜਿਹੜਾ ਇਨਾਮ ਪਰਚੀਆਂ ਪਾ ਕੇ ਤੇ ਜਿਹਨੂੰ ਵੀ ਕਿਸੇ ਨੂੰ ਨਿਕਲਿਆ, ਉਹ ਪਰਚੀਆਂ ਦੇ ਆਧਾਰ ਤੇ ਵੰਡਿਆ ਗਿਆ ਗਾ। ਤੇ ਆਹ ਦਿਖਾਉਣੇ ਆ ਤੁਹਾਨੂੰ, ਜੁੜੇ ਰਹੋ ਵੀਡੀਓ ਦੇ ਨਾਲ।
ਬਾਈ ਜੀ, ਅੱਜ ਪਹਿਲਾ ਇਨਾਮ ਹੈ ਭੱਬੇ ਲੰਡੇ ਵਾਲਿਆਂ ਨੂੰ ਆ, ਉਹਨਾਂ ਨੂੰ ਚਾਬੀ ਦੇ ਰਹੇ ਆ ਸਕੂਟਰੀ ਦੀ। ਪਹਿਲਾ ਇਨਾਮ ਗੋਰੀ ਭੱਬਾ ਲੰਡਾ।
ਵਧਾਈਆਂ ਜੀ ਬਹੁਤ।
ਵਧਾਈਆਂ ਬਾਈ ਜੀ, ਬਹੁਤ ਬਹੁਤ। ਬਾਈ ਜੀ, ਜਿਹੜੀ ਅੱਜ ਬਾਜੀ ਹੋਈ ਆ ਕੋਠੇ ਗੁਰੂ, 14 ਕਬੂਤਰਾਂ ਨੇ 7 ਦਾ ਟਾਈਮ ਕਰਿਆ ਤੇ 10ਾਂ ਨੇ ਕਰਿਆ ਉਹਨਾਂ ਦੇ ਵਿੱਚੋਂ 7.5 ਦਾ। 10 ਕਬੂਤਰ ਆ ਜਿਹੜੇ ਉਹ ਤਾਰਾ ਕੋਠਾ ਗੁਰੂ, ਮੋਰ ਪੱਪੀਆਣਾ, ਗੋਰਾ ਭਗਤਾ, ਵਿੱਕੀ ਲੱਲੂਆਣਾ, ਸਿਕੰਦਰ ਰਮਾਣਾ, ਗੋਰੀ ਭੱਬਾ ਲੰਡਾ, ਰਾਜੂ ਕਲਿਆਣ, ਹੈਪੀ ਤਿੰਨ ਕੌਣੇ, ਕਮਲ ਜਿਉਣੇ ਵਾਲਾ ਤੇ ਗੋਲੂ ਝਨੇਰ। ਇਹ ਕਬੂਤਰਾਂ ਨੇ 7.5 ਦਾ ਟਾਈਮ ਕਰਿਆ। ਇਹ 10, ਮੁਰਾ ਇੱਕ ਮਿੰਟ। ਇਹ 10 ਕਬੂਤਰਾਂ ਦੀਆਂ ਪਰਚੀਆਂ ਪਾਵਾਂਗੇ। ਉਹ 10ਾਂ ਦੀਆਂ ਪਰਚੀਆਂ ਤੇ ਨਾਂ ਲਿਖ ਲੈ।
ਕੋਈ ਵੀ ਚੈੱਕ ਕਰ ਸਕਦਾ, ਕੋਈ ਵੀ ਬੰਦਾ ਆ ਗਿਆ।
ਬੋਲਤਾ ਯਾਰ ਬਾਈ, ਉਹ ਬੋਲ।
ਕੋਈ ਜੀ ਕਰਦਾ, ਪਰਚੀ ਦੇਖ।
ਤੇਰੀ ਪਰਚੀ ਆ ਵਿੱਚ, ਤੂੰ ਕੀ ਲੈ।
ਦੇਖ ਸਕਦਾ ਕੋਈ ਵੀ ਬਾਈ।
ਆ ਪਰਚੀਆਂ ਬਾਈ, ਇੱਕ ਮਿੰਟ ਬਾਈ। ਬਾਈ, ਇੱਕ ਮਿੰਟ ਯਾਰ, ਇੱਕ ਮਿੰਟ ਬਾਈ।
ਇਹਨੂੰ ਹੋਲਡ ਕਰ ਦੋ।
ਇਹਨੂੰ ਹੋਲਡ ਕਰ।
ਇੱਕ ਮਿੰਟ, ਤੂੰ ਇਹਨੂੰ ਹੋਲਡ ਕਰੀ ਚੱਲ ਇਹਨਾਂ ਨੂੰ।
ਲੈ ਇਹਦੇ ਚ ਸਿੱਟੀ ਜਾ।
ਆ ਵੇਖੋ ਵੀ, ਆ ਡੱਬਾ ਖਾਲੀ ਹੈ, ਠੀਕ ਹੈ ਨਾ? ਆ ਇਹ ਚ ਪਾ ਪੂਰਾ।
ਇੱਕੋ ਇੱਕੋ ਹਿਸਾਬ ਨਾਲ ਕਰੀ ਜਾ, ਇਕੱਠਾ।
ਆ ਕਮਲ ਜਾਉਣ ਵਾਲਾ ਆ ਗਿਆ ਜੀ, ਕਮਲ ਜਾਉਣ ਵਾਲਾ।
ਆ ਨਾਂ ਪੜ੍ਹ ਲਓ ਬਾਈ, ਕਮਲ ਜਿਉਣ ਵਾਲਾ।
ਠੀਕ ਹੈ।
ਬਸ ਇਕੱਠੀਆਂ ਇੱਕੋ ਜਿਹੀਆਂ ਮਾਰੀ ਜਾਈਂ ਤੈਂ।
ਮੈਂ ਮਰੋੜ ਮਰੋੜ।
ਵਾ ਮਰੋੜ ਮਰੋੜ ਸੁੱਟ ਦੇ।
ਹੈਪੀ ਤਿੰਨ ਕੋਣੀ।
ਉਹ ਮਾਰੀ ਡਾਂਦੇ ਨੇ ਯਾਰ।
ਰਾਜੂ ਕਲਿਆਣ। ਖੜ ਜਾ ਯਾਰ।
ਦੱਸਾਂਗੇ ਬਾਈ।
ਵੀਡੀਓ ਚੱਲੀ ਜਾਣ ਦੇ ਬਸ, ਵੀਡੀਓ ਨਾ ਕੱਟੀਂ।
ਤੁਹਾਨੂੰ ਸਾਰਾ ਦੱਸਾਂਗੇ।
ਗੋਰੀ ਭੰਮਾ ਲੰਡਾ।
ਆ ਗਈ ਪਰਚੀ ਤੇਰੀ। ਤੂੰ ਕਹਿੰਦਾ ਸੀ ਮੇਰਾ ਨਾਂ ਨਹੀਂ ਬੋਲਿਆ।
ਨਹੀਂ, ਪਰਚੀਆਂ ਚ ਦਸੇ ਸਹੀ ਲਿਖੇ।
ਜਮਾ ਮੈਂ ਕਿਹਾ ਯਾਰ ਆਪਾਂ ਦੁੱਧ ਪਾਣੀ ਨਤਾਰਾਂਗੇ।
ਸਿਕੰਦਰ ਰਮਾਣਾ।
ਬਿੱਲਿਆ, ਪਰਚੀ ਆ ਗਈ ਤੁਹਾਡੀ।
ਵਿੱਕੀ ਲੱਲੂਆਣਾ।
ਇਹ ਕਾਹਨੂੰ ਪਾਉਣੀ ਯਾਰ।
ਇਹ ਰੱਜਿਆ ਨਹੀਂ ਅਜੇ।
ਇਹਦੇ ਵੱਡੇ ਜਾਂ ਦੋ ਮੇਰੇ।
ਗੋਰਾ ਭਗਤਾ।
ਇਹਦੇ ਵੱਡੇ ਜਾਂ ਦੋ ਮੇਰੀ ਹੀ ਲਿਖਦਾ। ਹੈਲੋ, ਨਿਕਲ ਗਿਆ ਸ਼ਿਕਾਰ ਠੰਡ ਕਰਕੇ।
ਆਏ।
ਮੋਰ ਬੱਪੀਆਣਾ।
ਆਏ ਹਾਏ।
ਕਰਦਾ ਪਰਚੀ ਮਰੋੜਨ ਨੂੰ ਦਿਲ ਪੁੱਛ।
ਪਾ ਦੇ, ਪਾ ਦੇ ਮੋਹਰਾ, ਇੱਧਰ ਸੱਟ ਕਰਾ, ਟਾਈਮ ਨਾਲ।
ਉਹ ਕਹਿੰਦਾ ਮੈਨੂੰ ਫੜਾ ਦੇ।
ਅੱਛਾ।
ਤਾਰਾ ਕੋਠਾ ਗੁਰੂ।
ਆਪਾਂ ਤਾਂ ਤੇਰੇ।
ਅੱਛਾ ਬਾਈ ਜੀ, ਇੱਕ ਗੱਲ ਹੋਰ ਹੈ, ਇਹਦੇ ਵਿੱਚੋਂ ਤਿੰਨ ਪਰਚੀਆਂ ਚੱਕਾਂਗੇ। ਜਿਹਨੂੰ ਪਹਿਲੇ, ਇੱਕ ਮਿੰਟ ਜੀ, ਤਿੰਨ, ਪਹਿਲੇ ਨੇ ਸਕੂਟਰੀ ਆ, ਜਿਹਦੀ ਪਹਿਲੀ ਪਰਚੀ ਉਹਨੂੰ ਸਕੂਟਰੀ, ਜਿਹਦੇ ਦੂਜੇ ਆ ਗਏ ਉਹਨੂੰ ਫਰਿੱਜ, ਜਿਹਦੇ ਤੀਜੇ ਆ ਗਏ ਉਹਨੂੰ ਆਪਣਾ ਹੈਗਾ ਕੂਲਰ ਤੇ ਕੱਪ ਹੈਗਾ ਆਪਣਾ। ਮੋਹਰਾ ਛੱਡ ਦੇ ਕੋਲ। ਆਹ ਦੇਖ ਲਓ ਬਈ, ਇੱਕ ਬਾਈ ਗੱਲ ਸੁਣ ਲਓ, ਆਹ ਦੇਖੋ। ਓ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ। ਓ ਬਾਈ, ਇੱਕ ਯਾਰ, ਯਾਰ ਚੁੱਪ ਕਰ ਜਾ ਯਾਰ। ਤਾਰੇ ਬਾਈ, ਪ੍ਰਧਾਨ ਪਰਚੀ ਚੱਕੂ, ਕੈਮਰੇ ਦੇ ਸਾਹਮਣੇ ਖੋਲੂ, ਪਾਸੇ ਪਰਚੀ ਨਹੀਂ, ਕੈਮਰਾ ਉੱਤੇ ਲਾ ਲਾ ਬਾਈ। ਆ ਲੈ ਬਾਈ, ਜਿਹੜੀ ਮਰਜ਼ੀ ਚੱਕ ਲਾ, ਇੱਕ ਚੱਕ ਲਾ ਤੇ ਕੈਮਰੇ ਦੇ ਸਾਹਮਣੇ ਖੋਲ੍ਹੀਂ। ਇਹ ਸਕੂਟਰੀ ਦਾ ਬਾਈ ਜੇਤੂ ਹੋਊਗਾ ਜਿਹੜਾ ਆਹ ਬੰਦਾ ਉਹ ਸਕੂਟਰੀ ਦਾ।
ਗੋਰੀ ਪੰਬਾ ਲੰਡਾ।
ਆ ਚੱਕ ਓਏ, ਗੋਰੀ ਪੰਬਾ ਲੰਡਾ, ਵਧਾਈਆਂ ਬਾਈ। ਰੌਲਾ ਨਹੀਂ ਪਾਉਣਾ।
ਗੋਰੀ ਪੰਬਾ ਲੰਡਾ, ਪਹਿਲੀ ਪਰਚੀ ਬਈ।
ਪਾੜ ਦੇ ਪਰਚੀ, ਪਾੜ ਦੇ। ਅੱਛਾ ਬਾਈ ਜੀ, ਇੱਕ ਮਿੰਟ ਬਾਈ, ਚੁੱਪ। ਹੈਲੋ ਬਾਈ।
ਆ ਗਈ ਜੀ।
ਓ ਯਾਰ, ਬਾਅਦ ਚ ਦੱਸ ਦੇ, ਬਸ ਚੁੱਪ ਕਰ ਜਾ। ਲਓ ਬਾਈ ਜੀ, ਦੂਜੀ ਪਰਚੀ ਫਰਿੱਜ ਦਾ ਜੇਤੂ ਵੇਹਨੇ ਆ ਕੌਣ ਹੈ? ਚੱਕ ਵੀ ਪ੍ਰਧਾਨ।
ਫੋਟੋ ਲੰਬ ਵਾਲੀ।
ਨਹੀਂ ਜੀ, ਵੇਹਨੇ ਆ ਨਾ, ਕੈਮਰੇ ਦੇ ਮੂਹਰੇ ਖੋਲੋ ਜੀ।
ਕਾਟ ਦਿਓ, ਕੀ ਹੁੰਦਾ ਹੈ?
ਹੈਪੀ ਤਿੰਨ ਕੋਣੀ।
ਆਏ। ਉਹ ਮੋਰ ਤਾਂ ਸਾਧ ਵੀ ਆ ਓਏ। ਉਹ ਪੁੱਟੋ। ਓਏ ਹੋਰ ਬੋਲ ਕਰਾ ਲਾ ਕੋਈ ਸਾਧ ਤੋਂ। ਆ ਤੀਜੀ ਪਰਚੀ ਬਈ, ਕੂਲਰ ਦਾ ਹੱਕਦਾਰ ਹੋਊਗਾ ਤੀਜੀ ਪਰਚੀ।
ਚੱਲ ਤਾਰੇ ਨੂੰ।
ਕੈਮਰੇ ਦੇ ਸਾਹਮਣੇ ਖੋਲ੍ਹ ਬਾਈ ਓਏ।
ਆ ਵੇ ਸਾਹਮਣੇ ਖੋਲ੍ਹੀ ਜਾਂਦਾ ਸਾਰਿਆਂ ਦੇ। ਸਿਕੰਦਰ ਰਮਾਣਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਉਹ ਕੱਪ।